ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ ਤੇ ਆਪਣਾ ਬਹੁਤ ਸਾਰਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹੈ ਜੀ। ਅੱਜ ਸੰਡੇ ਹੈ, ਬੱਚੇ ਘਰੇ ਹੈ, ਛੁੱਟੀ ਹੈ ਤੇ ਅੱਜ ਸੋਚਿਆ ਥੋੜਾ ਜਿਹਾ ਤੁਹਾਡੇ ਨਾਲ ਰੂਟੀਨ ਵਲੌਗ ਨਹੀਂ ਅੱਜ ਮੈਂ ਐਡ ਕਰੂੰਗੀ, ਕਿਉਂਕਿ ਅੱਜ ਬੱਚੇ ਘਰੇ ਹੈ ਤਾਂ ਬਹੁਤ ਜ਼ਿਆਦਾ ਕੰਮ ਹੈ ਜਿਹੜੇ ਵੱਧ ਜਾਂਦੇ ਆ। ਸੋ ਅੱਜ ਮੈਂ ਸੋਚਿਆ ਕਿ ਜਿਹੜੇ ਮੇਰੇ ਕੋਲ ਸਟਾਕ ਪਿਆ ਹੋਇਆ ਹੈਗਾ, ਉਹਨਾਂ ਨੂੰ ਬਹੁਤ ਜ਼ਿਆਦਾ ਲੈਸ ਤੇ ਮੈਂ ਸੇਲ ਕਰ ਰਹੀ ਹਾਂ। ਤੁਹਾਨੂੰ ਕਿਸੇ ਨੂੰ ਵੀ ਇਹ ਸੂਟ ਪਸੰਦ ਆਉਂਦਾ ਹੈ, ਹੈਵੀ ਡਿਸਕਾਊਂਟ ਹੈ ਇਸ ਤੇ, ਤਾਂ ਇਸ ਸੂਟ ਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਇੰਸਟਾਗ੍ਰਾਮ ਦੇ ਉੱਪਰ sidhuvloging62 ਦੀ ਆਈਡੀ ਹੈ, ਪਹਿਲਾਂ ਰਿਕੁਐਸਟ ਕਰ ਲਿਓ। ਜਿਨ੍ਹਾਂ ਨੇ ਇੱਥੇ ਨਹੀਂ ਮੈਨੂੰ ਫੋਲੋ ਕੀਤਾ ਹੋਇਆ ਤਾਂ ਤੁਸੀਂ ਇੱਕ ਵਾਰ ਰਿਕੁਐਸਟ ਕਰ ਦਿਓ, ਫਰੈਂਡ ਰਿਕੁਐਸਟ ਸੈਂਡ ਕਰ ਦਿਓ, ਐਕਸੈਪਟ ਕਰ ਦੂੰਗੀ ਮੈਂ ਨਾਲ ਦੀ ਨਾਲ, ਤੇ ਫਿਰ ਤੁਸੀਂ ਮੈਸੇਜ ਕਰ ਦਿਓ। ਅੱਛਾ, ਇਹ ਜਿਹੜੇ ਸੂਟ ਹੈ, ਇਹ ਕੁਝ ਸਟਾਕ ਹੈ ਜਿਹੜਾ ਮੇਰੇ ਕੋਲ ਬਚਿਆ ਹੋਇਆ ਤੇ ਤੁਹਾਨੂੰ ਨਵਾਂ ਸਟਾਕ ਵੀ ਮੈਂ, ਮੇਰੇ ਕੋਲ ਪਿਕਚਰ ਨਹੀਂ ਜੋ ਮੈਂ ਸ਼ੇਅਰ ਕਰੂੰਗੀ, ਕਿਉਂਕਿ ਬੁਟੀਕ ਤੇ ਮੈਂ ਗਈ ਨਹੀਂ, ਉਹ ਸਾਰਾ ਸਟਾਕ ਬੁਟੀਕ ਦੇ ਉੱਪਰ ਆ ਚੁੱਕਿਆ। ਕਿਸੇ ਨੂੰ ਉਹ ਵੀ ਪਸੰਦ ਹੋਵੇ ਤਾਂ ਤੁਸੀਂ ਆਰਡਰ ਹੈ ਜਿਹੜਾ ਕਰ ਸਕਦੇ ਹੋ। ਹਨਾ, ਸਭ ਤੋਂ ਪਹਿਲਾਂ ਜਿਹੜਾ ਇਹ ਡਿਸਕਾਊਂਟ ਤੇ ਹੀ ਚੱਲ ਰਿਹਾ ਸਾਰਾ। ਅੱਛਾ, ਇਹ ਵਾਲਾ ਸੂਟ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਇਹ ਮੈਂ ਖੁਦ ਆਪਣੇ ਲਈ ਕੱਢ ਕੇ ਰੱਖਿਆ ਹੋਇਆ, ਇਹਨੂੰ ਮੈਂ ਖੁਦ ਆਪਣੇ ਲਈ ਬਣਾ ਰਹੀ ਸੀਗੀ। ਮੈਂ ਜ਼ਿਆਦਾ ਨਹੀਂ ਖਿਲਾਰੂੰਗੀ ਤੁਹਾਨੂੰ, ਮੇਰੇ ਖਿਆਲ ਪਹਿਲਾਂ ਵੀ ਇਹ ਚੀਜ਼ਾਂ ਦੇਖੀਆਂ ਹੋਣ, ਸਮਝ 'ਚ ਆ ਜਾਣਗੀਆਂ। ਇਸ ਦੇ ਜਿਵੇਂ ਰਿਓਨ ਦੇ ਦੁਪੱਟਾ, ਸੌਰੀ, ਮਸਲੀਨ ਦੇ ਦੁਪੱਟੇ ਦੇ ਉੱਪਰ ਇਸ ਤਰ੍ਹਾਂ ਵਰਕ ਹੈ ਇਹਦੇ, ਫੋਰ ਸਾਈਡ ਨਹੀਂ ਹੈ, ਬਾਰਡਰ ਤੇ ਨਹੀਂ ਹੈ, ਤੇ ਇਹਦੇ ਵਿੱਚ ਵੀ ਇਸ ਤਰ੍ਹਾਂ ਵਿੱਚ ਵਿੱਚ ਵੀ ਇਹਦੇ ਵਰਕ ਹੈ। ਜਿਹੜਾ ਇਹਦੇ ਨਾਲ ਸ਼ਰਟ ਤੇ ਇਹਦੀ ਬਾਟਮ ਹੈ, ਇਹ ਬਿਲਕੁਲ ਪਲੇਨ ਹੈ। ਇਹਦੀ ਬਾਟਮ ਇੱਕਦਮ ਪਲੇਨ ਹੈ, ਕਾਟਨ ਦੇ ਵਿੱਚ ਹੈ। ਫੈਬਰਿਕ ਇਹਦਾ ਬਹੁਤ ਜ਼ਿਆਦਾ ਸਮੂਥ ਹੈ, ਵਧੀਆ ਹੈਗਾ, ਗਰਮੀ ਦੇ ਲਈ ਬਹੁਤ ਜ਼ਿਆਦਾ ਕੰਫਰਟੇਬਲ ਕੱਪੜਾ ਹੈਗਾ, ਫੁੱਲ ਪਿਓਰ ਕਾਟਨ ਜਿਵੇਂ ਆਪਾਂ ਕਹਿ ਦਿੰਦੇ ਹਾਂ, ਜੋ ਗਰਮੀ 'ਚ ਆਪਾਂ ਵੇਅਰ ਕਰਦੇ ਹਾਂ। ਇਹ ਸੂਟ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਸੀਗਾ, ਸੋ ਮੈਂ ਆਪਣੇ ਲਈ ਰੱਖ ਲਿਆ ਸੀਗਾ। ਇਹਨੂੰ ਆਪਾਂ ਕਰ ਦਿੰਦੇ ਹਾਂ ਜੀ ਸਾਈਡ ਤੇ। ਸੋ ਅਗਰ ਕਿਸੇ ਨੂੰ ਪਸੰਦ ਹੋਵੇ, ਅਗਰ ਕਿਸੇ ਨੇ ਲੈਣਾ ਹੋਵੇ ਤਾਂ ਤੁਸੀਂ ਮੈਨੂੰ ਇਸ ਦੀ ਪਿਕਚਰ ਪਾ ਕੇ ਤੁਸੀਂ ਇੰਸਟਾ ਦੇ ਉੱਪਰ ਮੈਸੇਜ ਕਰ ਸਕਦੇ ਹੋ। ਮੈਂ ਇਸ ਦਾ ਪ੍ਰਾਈਸ ਹੈ ਜਿਹੜਾ ਇੰਸਟਾਗ੍ਰਾਮ ਦੇ ਉੱਪਰ ਦੱਸ ਦੂੰਗੀ। ਸਾਰੇ ਸੂਟਾਂ ਦੇ ਉੱਪਰ ਬਹੁਤ ਜ਼ਿਆਦਾ off ਲੱਗਿਆ ਹੋਇਆ ਹੈ। ਇਹ ਮੰਨ ਲਓ ਤੁਸੀਂ ਵੀ ਹਾਫ ਰੇਟ ਤੇ ਸੂਟ ਚਲੇ ਗਏ ਨੇ, ਕਿਉਂਕਿ ਜਿਹੜਾ ਸਟਾਕ ਸਾਡੇ ਕੋਲੇ ਬਚ ਜਾਂਦਾ, ਜਿਨ੍ਹਾਂ ਦੇ ਵਿੱਚ ਸਿੰਗਲ ਸਿੰਗਲ ਪੀਸ ਸੂਟ ਰਹਿ ਜਾਂਦੇ ਨੇ ਬੁਟੀਕ ਵਾਲੇ, ਉਹਨਾਂ ਦਾ ਅਸੀਂ 50% ਹੈ ਜਿਹੜਾ 40 50% off ਕਰ ਦਿੰਦੇ ਹਾਂ। ਸੋ ਇੱਕ ਇਹ ਵਾਲਾ ਸੂਟ ਹੈ, ਤੁਹਾਨੂੰ ਇਹ ਦਿਖਾ ਦਿੰਦੇ ਹਾਂ। ਇਹਦੇ ਪੈਚ ਵਰਕ ਹੋਇਆ ਵਾ, ਬਾਟਮ ਇਹਦੀ ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ, ਕਾਟਨ ਦੇ ਵਿੱਚ ਬਾਟਮ ਹੈ ਇਸਦੀ। ਇਹ ਇਹਦੀ ਸ਼ਰਟ ਹੈ, ਬਿਲਕੁਲ ਕਾਟਨ ਦੇ ਵਿੱਚ ਹੈ, ਪ੍ਰਿੰਟਡ ਕਮੀਜ਼ ਤੇ ਇਹਦੀ ਪੈਚ ਵਰਕ ਦੇ ਨਾਲ ਹੈ। ਅੱਛਾ, ਦੂਸਰਾ ਸੂਟ ਆ ਜਾਂਦਾ ਜੀ, ਬੇਬੀ ਪਿੰਕ ਇਸ ਦੀ ਬਾਟਮ ਹੈ, ਇਸ ਦੇ ਉੱਪਰ ਬਲੈਕ, ਗ੍ਰੀਨ ਤੇ ਯੈਲੋ ਦੇ ਨਾਲ ਵਰਕ ਹੋਇਆ ਹੋਇਆ ਬਾਟਮ ਦੇ ਉੱਪਰ, ਬੁਟੀਕ ਮਸ਼ੀਨ ਦੀ ਕਢਾਈ ਹੈ ਜੀ ਇਹ, ਤੇ ਇਹਦੇ ਨਾਲ ਇਸ ਤਰ੍ਹਾਂ ਪ੍ਰਿੰਟਡ ਸ਼ਰਟ ਹੈ ਜਿਹੜੀ ਬੇਬੀ ਪਿੰਕ, ਇਸ ਦੇ ਵਿੱਚ ਫਲਾਵਰ ਨੇ, ਜਿਹੜੀ ਆਪਾਂ ਇਹਦੇ ਨਾਲ ਮੈਚ ਕੀਤੀ ਹੋਈ ਹੈ।
ਤੀਸਰਾ ਸੂਟ ਆਪਣੇ ਕੋਲੇ ਇਸ ਤਰ੍ਹਾਂ ਆ ਜਾਂਦਾ ਜੀ, ਪੈਰਟ ਗ੍ਰੀਨ ਹੈ, ਇਸ ਦੇ ਉੱਪਰ ਬੇਬੀ ਪਿੰਕ, ਵਾਈਟ ਤੇ ਥੋੜਾ ਜਿਹਾ ਮੂੰਗੀਆ ਕਲਰ, ਡਾਰਕ ਗ੍ਰੀਨ ਦੀਆਂ ਲੀਵਸ ਬਣੀਆਂ ਹੋਈਆਂ। ਇਹ ਇਸ ਦੀ ਬਾਟਮ ਹੈ ਤੇ ਇਸ ਦੇ ਨਾਲ ਇਸ ਤਰ੍ਹਾਂ ਮਲਟੀ ਕਲਰ ਦੇ ਵਿੱਚ ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈਗੀ। ਬਣੀ ਮਤਲਬ ਇਹ ਪ੍ਰਿੰਟਡ ਸ਼ਰਟ ਹੈ, ਇਸ ਦੇ ਨਾਲ ਮੈਚਿੰਗ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ। ਸੋ ਇਹ ਜਿਹੜੇ ਸਾਰੇ ਸੂਟ ਨੇ, ਇਹ ਇਸ ਟਾਈਮ ਤੇ ਇਹ ਦੁਪੱਟੇ ਤੋਂ ਬਿਨਾਂ ਵਾਲੇ ਸੂਟ ਨੇ ਜੋ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ। ਇਹ ਤਿੰਨੇ ਸੂਟ ਦੁਪੱਟੇ ਤੋਂ ਬਿਨਾਂ ਨੇ। ਇਸ ਦੇ ਨਾਲ ਦੇ ਦੋ ਸੂਟ ਹੋਰ ਵੀ ਨੇ, ਉਹ ਵੀ ਦੁਪੱਟੇ ਤੋਂ ਬਗੈਰ ਨੇ। ਮੰਨ ਕੇ ਚਲੋ ਕਿ ਅਗਰ ਇਹਨਾਂ ਦੀ ਪ੍ਰਾਈਸ 900 ਰੁਪਿਆ ਸੀਗੀ ਉਸ ਟਾਈਮ ਤੇ ਜਾਂ 800 ਸੀਗੀ, ਤਾਂ ਇਸ ਟਾਈਮ ਇਹਨਾਂ ਦੀ 50% ਜਾਂ 40% ਆਫ ਕਰਕੇ ਹੀ ਤੁਸੀਂ ਇਸ ਦਾ ਮਾਰਜਨ, ਮਤਲਬ ਕਿ ਤੁਹਾਨੂੰ ਇਹ 500 ਰੁਪਏ ਦੇ ਵਿੱਚ ਵਿੱਚ ਇਹ ਸੂਟ ਹੈ ਜਿਹੜੇ ਮਿਲ ਜਾਣਗੇ। ਮੈਂ ਤੁਹਾਨੂੰ ਐਸਟੀਮੇਟ ਇੱਕ ਦੱਸਤਾ, ਬਾਕੀ ਤੁਸੀਂ ਸੂਟ ਦੀ ਪਿਕ ਪਾਉਂਗੇ ਇੰਸਟਾਗ੍ਰਾਮ ਦੇ ਉੱਪਰ, ਉਸ ਦਾ ਪ੍ਰਾਈਸ ਪ੍ਰੋਪਰ ਡਿਟੇਲ ਮੈਂ ਤੁਹਾਨੂੰ ਉੱਥੇ ਮੈਂਸ਼ਨ ਕਰ ਦੂੰਗੀ। ਸੂਟ ਵਿੱਚ ਕੋਈ ਕੰਪਲੇਂਟ ਨਹੀਂ ਹੈ, ਫੁੱਲ ਕਾਟਨ ਹੈ, ਗਰਮੀ ਦੇ ਵਿੱਚ ਪੂਰੇ ਕੰਫਰਟੇਬਲ ਤਰੀਕੇ ਨਾਲ ਵੇਅਰ ਕਰਨ ਵਾਲੀਆਂ ਹੀ ਆਈਟਮਸ ਨੇ। ਸੋ ਇਹ ਸੂਟ ਇੰਨੇ ਲੋ ਪ੍ਰਾਈਸ ਦੇ ਉੱਪਰ ਬਿਲਕੁਲ ਵੀ ਨਹੀਂ ਮਤਲਬ ਮਿਲਦੇ ਕਿਤੇ ਵੀ, ਕਿਉਂਕਿ ਸਭ ਨੂੰ ਪਤਾ ਹੈ ਕਿ ਬੁਟੀਕ ਦਾ ਅਗਰ ਆਪਾਂ ਪੈਚ ਵਰਕ ਜਾਂ ਬਾਟਮ ਵਰਕ ਵੀ ਕਰਵਾਉਂਦੇ ਆ ਤਾਂ ਕਾਰੀਗਰ ਆਪਾਂ ਨੂੰ 500 ਰੁਪਏ ਦੇ ਵਿੱਚ, ਅਗਰ ਖਾਨ ਕਿਸੇ ਵੀ ਕਾਰੀਗਰ ਤੋਂ ਆਪਾਂ ਕਰਵਾਉਣ ਜਾਂਦੇ ਆ ਤਾਂ 500 ਰੁਪਏ ਆਪਣੇ ਬਾਟਮ ਵਰਕ ਦਾ ਲੈਂਦੇ ਨੇ। 450, 400 ਤੋਂ 500 ਦੇ ਵਿੱਚ ਇਹਨਾਂ ਦੇ ਪ੍ਰਾਈਸ ਨੇ। ਸੋ ਕਿਤੇ ਵੀ ਇਸ ਤੋਂ ਘੱਟ ਪ੍ਰਾਈਸ ਨਹੀਂ ਹੈ ਇਸ ਦਾ। ਅਸੀਂ ਬਹੁਤ ਜ਼ਿਆਦਾ ਟਰਾਈ ਕੀਤਾ ਹੋਇਆ। ਸੋ ਮਾਰਕੀਟ ਦੇ ਵਿੱਚ ਪਤਾ ਹੁੰਦਾ ਕਿ ਕੀ ਰੇਟ ਚੱਲਦੇ ਪਏ ਆ। ਅੱਛਾ ਜੀ, ਇਹ ਚੌਥਾ ਜਿਹੜਾ ਸੂਟ ਹੈ ਦੇਖ ਲਓ, ਇਸ ਦੀ ਜਿਹੜੀ ਇਹ ਫਿਰੋਜ਼ੀ ਸਲਵਾਰ ਹੈ, ਇਸ ਦੇ ਨਾਲ ਬਾਟਮ ਹੈ, ਇਸ ਦੇ ਉੱਪਰ ਯੈਲੋ, ਆਫ ਵਾਈਟ ਤੇ ਉਹੀ ਗ੍ਰੀਨ ਲੀਫ ਦੇ ਵਿੱਚ ਇਸ ਦੇ ਉੱਪਰ ਵਰਕ ਕੀਤਾ ਹੋਇਆ ਤੇ ਇਸ ਦੇ ਨਾਲ ਯੈਲੋ ਤੇ ਉਹ ਵਾਲੇ ਜੋ ਵਰਕ ਦੇ ਵਿੱਚ ਕਲਰ ਨੇ ਉਹ ਸਾਰੇ ਇਸ ਦੇ ਵਿੱਚ ਕਲਰ ਮੌਜੂਦ ਨੇ। ਇਹ ਪ੍ਰਿੰਟਡ ਸ਼ਰਟ ਦੇ ਨਾਲ ਇਸ ਤਰ੍ਹਾਂ ਬਾਟਮ ਵਰਕ ਦੇ ਨਾਲ ਮੈਚ ਹੈ, ਇਹਦੇ ਨਾਲ ਵੀ ਦੁਪੱਟਾ ਹੈ ਜਿਹੜਾ ਨਹੀਂ ਹੈ। ਪੰਜਵਾਂ ਸੂਟ ਆ ਜਾਂਦਾ ਜੀ ਆਪਣਾ ਪੈਚ ਵਰਕ ਵਾਲਾ। ਇਹ ਆਫ ਵਾਈਟ ਇਸ ਦੇ ਨਾਲ ਬਾਟਮ ਹੈ, ਇਸ ਦੇ ਉੱਪਰ ਸ਼ਰਟ ਦੇ ਨਾਲ ਦੇ ਪੈਚ ਤੇ ਆਸੇ-ਪਾਸੇ ਇਹਦਾ ਜੋ ਵੀ ਵਰਕ ਕੁੰਡੀ ਤੋਪੇ ਵਾਲਾ ਕੀਤਾ ਹੋਇਆ ਮਸ਼ੀਨ ਨਾਲ। ਇਹ ਇਸ ਦੀ ਸ਼ਰਟ ਹੈ, ਸ਼ਰਟ ਦਾ ਪ੍ਰਿੰਟ ਮੈਨੂੰ ਵਧੀਆ ਲੱਗਿਆ, ਠੀਕ ਹੈ, ਬਹੁਤ ਜ਼ਿਆਦਾ ਵਾਲਾ ਜਿਵੇਂ ਸੌਫਟ ਕੈਮਰਿਕ ਕਾਟਨ ਹੁੰਦੀ ਹੈ ਉਸ ਤਰ੍ਹਾਂ ਦਾ ਕੱਪੜਾ ਹੈ, ਇਹ ਬਹੁਤ ਜ਼ਿਆਦਾ ਵਧੀਆ। ਤੇ ਹੁਣ ਆ ਜਾਂਦੀ ਹੈ ਜੀ ਦੁਪੱਟੇ ਦੇ ਨਾਲ ਸੂਟ, ਜਿਹੜੇ ਮੇਰੇ ਕੋਲੇ ਤਿੰਨ ਪੀਸ ਬਚੇ ਹੋਏ ਆ। ਇਹਨਾਂ ਸੂਟਾਂ ਦੀ ਜਿਹੜੀ ਸੇਲ ਪ੍ਰਾਈਸ ਜਦੋਂ ਸਾਡੇ ਕੋਲੇ ਆਏ ਸੀਗੇ ਉਸ ਟਾਈਮ ਤੇ ਅਸੀਂ ਸੇਲ ਕੀਤੇ ਸੀਗੇ ਇਹ 950, 1000 ਰੁਪਏ ਦੇ ਵਿੱਚ ਇਹ ਸੂਟ ਹੈ ਜਿਹੜਾ ਸੇਲ ਹੋਇਆ ਸੀ। ਇਹਦੇ ਨਾਲ ਡੋਰੀਏ ਦਾ ਦੁਪੱਟਾ ਜੀ, ਇਹਦੇ ਫੋਰ ਸਾਈਡ ਇਸ ਤਰ੍ਹਾਂ ਕਰਕੇ ਪੱਟੀ ਸ਼ਰਟ ਦੇ ਨਾਲ ਦੀ ਅਟੈਚ ਕੀਤੀ ਹੋਈ ਹੈ। ਉਸ ਤੋਂ ਬਾਅਦ ਇਹ ਸੂਟ we of ਦੇ ਵਿੱਚ ਚਲੇ ਗਏ ਹੈ, ਬਟ ਇਹਨਾਂ ਉੱਪਰ ਜ਼ਿਆਦਾ ਆਫ ਨਹੀਂ, ਕਿਉਂਕਿ ਇਹਨਾਂ ਦੀ ਜਿਹੜੀ ਮਤਲਬ ਕੁਆਲਿਟੀ ਇੱਕ ਲੁੱਕ ਹੈ ਉਹ ਇਹਨਾਂ ਦੂਸਰਿਆਂ ਦੇ ਨਾਲੋਂ ਬਹੁਤ ਜ਼ਿਆਦਾ ਜਿਵੇਂ ਉੱਭਰ ਕੇ ਹੈ। ਸੋ ਇਹਨਾਂ ਦੇ ਉੱਪਰ ਵੀ 30%, 35 ਇੱਥੇ ਜੇ ਆਫ ਹੈ ਜਿਹੜਾ ਉਹ ਹੋ ਜਾਂਦਾ ਹੈਗਾ, ਮਤਲਬ ਵੀ ਕਾਫੀ ਅੱਛਾ ਡਿਸਕਾਊਂਟ ਹੈ। ਤੁਸੀਂ ਅਗਰ ਕਿਸੇ ਨੇ ਲੈਣਾ ਹੋਵੇ ਤਾਂ ਮੈਨੂੰ ਇੰਸਟਾ ਦੇ ਉੱਪਰ ਇਹਨਾਂ ਦੇ ਮੈਸੇਜ ਸਕਰੀਨਸ਼ਾਟ ਦੇ ਨਾਲ ਪੁੱਛ ਸਕਦੇ ਹੋ ਪ੍ਰਾਈਸ ਤੇ ਫੁੱਲ ਡਿਟੇਲ। ਬਹੁਤ ਜ਼ਿਆਦਾ ਸੌਫਟ ਕਾਟਨ ਹੈ, ਇੰਨੀ ਪਤਲੀ ਔਰ ਪਿਆਰੀ ਕਾਟਨ ਹੈ ਕਿ ਇੱਕਦਮ ਸਰਦਾਰੀ ਲੁੱਕ ਪ੍ਰੋਵਾਈਡ ਕਰਦਾ ਇਹ ਵਾਲਾ ਸੂਟ ਹੈ। ਜਿਹੜੇ ਇਹ ਲੇਸ ਵਾਲੇ ਸੂਟ ਹੈ, ਬਹੁਤ ਜ਼ਿਆਦਾ ਵਧੀਆ ਸਰਦਾਰੀ ਲੁੱਕ ਪ੍ਰੋਵਾਈਡ ਕਰਦੇ। ਇਸ ਦੇ ਨਾਲ ਦੁਪੱਟਾ ਹੈ। ਆਮ ਜੇ ਆਪਾਂ ਗੱਲ ਕਰੀਏ ਤਾਂ ਸਭ ਨੂੰ ਪਤਾ ਹੁੰਦਾ ਕਿ ਡੋਰੀਏ ਦਾ ਦੁਪੱਟਾ 200 ਰੁਪਏ ਤੇ ਵੀ ਜੇ ਆਪਾਂ ਨੂੰ ਮਿਲਦਾ ਹੈ ਤਾਂ ਉਸ ਨੂੰ ਆਪਾਂ 60-70 ਰੁਪਏ ਡਾਈ ਵਾਲਾ ਲੈ ਲੈਂਦਾ, 70 ਰੁਪਏ ਅੱਛੀ ਡਾਈ ਦੇ ਚਲੇ ਜਾਂਦੀ ਹੈ। ਤੁਸੀਂ ਦੇਖੋ 270 ਉਹ ਹੋ ਜਾਂਦੀ ਹੈ। ਅਗਰ ਆਪਾਂ ਸਾਰਾ ਇਕੱਠਾ ਵੀ ਵਰਕ ਕਰਾਉਂਦੇ ਹਾਂ, ਇਸ ਤੇ ਪੱਟੀ ਵੀ ਲਵਾਉਂਦੇ ਹਾਂ ਫੋਰ ਸਾਈਡ ਤੇ, ਟੇਲਰ 100 ਰੁਪਿਆ, 70 ਰੁਪਏ, 80 ਰੁਪਏ ਚਾਰਜ ਕਰਦਾ। ਤੁਸੀਂ ਦੇਖ ਲਓ ਵੀ ਇਹ ਦੁਪੱਟੇ ਦੀ ਜਿਹੜੀ ਕੋਸਟ ਹੈ ਉਹ ਸਾਰੀ ਕੋਸਟ ਨਿਕਲ ਗਈ ਹੈ 350 ਰੁਪਇਆ ਵੀ ਅਗਰ ਲਗਾਓ, ਤੇ ਉਸ ਤੋਂ ਬਾਅਦ ਇਹ ਜਿਹੜਾ ਸੂਟ ਬਚਦਾ ਬਹੁਤ ਵਧੀਆ ਕਾਟਨ ਦੇ ਵਿੱਚ ਸੂਟ ਬਚਦਾ, ਪਿੱਛੇ ਇਸ ਦੀ ਕੁਝ ਵੀ ਕੀਮਤ ਨਹੀਂ ਬਚਦੀ ਹੈ। ਸੋ ਇਹ ਹੋ ਗਿਆ ਜੀ ਆਪਣਾ ਲੈਸ ਵਾਲਾ ਸੂਟ। ਇਹਦੇ ਤਿੰਨ ਆਪਣੇ ਕੋਲੇ ਸ਼ੇਡ ਨੇ, ਇੱਕ ਇਹ ਵਾਲਾ ਸ਼ੇਡ ਹੈ। ਅੱਛਾ, ਇਹ ਲਾਈਟ ਲਾਈਟ ਪੈਰਟ, ਇਸ ਦੇ ਵਿੱਚ ਬਿਲਕੁਲ ਲਾਈਟ ਕਲਰ ਨੇ, ਇੱਕ ਵਿੱਚ ਇਹਦੇ ਬਰਾਊਨ ਸਕਿਨ, ਇਸ ਤਰ੍ਹਾਂ ਇਹ ਤਿੰਨ ਚਾਰ ਸ਼ੇਡ ਨੇ, ਕੰਬੀਨੇਸ਼ਨ ਹੈ ਮਤਲਬ ਇਹ ਤਿੰਨ ਚਾਰ ਰੰਗਾਂ ਦਾ। ਤੇ I think ਤੁਹਾਨੂੰ ਕੈਮਰੇ ਦੇ ਵਿੱਚ ਇਹਨਾਂ ਦੇ ਰੀਅਲ ਕਲਰ ਵੀ ਦਿਖਾਈ ਦਿੰਦੇ ਹੋਣ। ਅੱਛਾ ਜੀ, ਇਹਨਾਂ ਦੀਆਂ ਮੈਂ ਪਿਕਚਰਸ ਨੇ ਜੋ ਉਹ ਵੀ ਮੈਂ ਇੰਸਟਾ ਦੇ ਉੱਪਰ ਕੋਸ਼ਿਸ਼ ਕਰੂੰਗੀ ਅਪਲੋਡ ਕਰਨ ਦੀ। ਇਸ ਦੇ ਨਾਲ ਵੀ ਇਹ ਡੋਰੀਏ ਦਾ ਦੁਪੱਟਾ ਹੈ। ਡੋਰੀਏ ਦੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਡਿਜ਼ਾਈਨ ਹੈ, ਥੋੜ੍ਹੀਆਂ ਥੋੜ੍ਹੀਆਂ ਲਾਈਨਾਂ ਵਾਲਾ ਇਹ ਡਿਜ਼ਾਈਨ, ਮੰਨ ਲਓ ਕਿ ਸੈਲਫ ਡਿਜ਼ਾਈਨ ਵਾਲਾ ਇਹ ਡੋਰੀਏ ਦਾ ਦੁਪੱਟਾ ਹੈ। ਇਸ ਦੇ ਫੋਰ ਸਾਈਡ ਉਹ ਵੀ ਸੇਮ ਸ਼ਰਟ ਦੇ ਨਾਲ ਦੀ ਪੱਟੀ ਲੱਗੀ ਹੋਈ ਹੈ। ਬਾਟਮ ਇਸ ਦਾ ਪਲੇਨ ਇਸ ਤਰ੍ਹਾਂ ਦਾ ਸਟਾਫ ਹੈ ਤੇ ਪੂਰਾ ਪਿਓਰ ਫੁੱਲ ਕਾਟਨ ਦੇ ਵਿੱਚ ਹੈ। ਤੇ ਇਹ ਇਸ ਦਾ ਲੇਸ ਵਾਲੇ ਦਾ ਇਹ ਤਿੰਨ ਡਿਜ਼ਾਈਨ ਨੇ, ਇੱਕ ਇਹ ਪਿਆ ਜੀ, ਇੱਕ ਇਹ ਪਿਆ ਤੇ ਇੱਕ ਇਹ ਪਿਆ ਹੋਇਆ। ਇਹ ਵੀ ਗਰਮੀ ਦੇ ਅਕੋਰਡਿੰਗ ਸਾਰੇ ਲਾਈਟ ਕਲਰ ਨੇ, ਬਹੁਤ ਪਿਆਰੇ ਕਲਰ ਨੇ। ਇਸ ਦਾ ਵੀ ਡੋਰੀਏ ਦਾ ਪਲੇਨ ਦੁਪੱਟਾ ਹੈ ਤੇ ਇਸ ਦੇ ਫੋਰ ਸਾਈਡ ਇਸ ਤਰ੍ਹਾਂ ਸ਼ਰਟ ਨਾਲ ਦੀ ਪੱਟੀ ਲੱਗੀ ਹੋਈ ਹੈ। ਤੇ ਇਸ ਦੇ ਨਾਲ ਜਿਹੜੀ ਇਸ ਦੀ ਬਾਟਮ ਹੈ ਬਹੁਤ ਜ਼ਿਆਦਾ ਸੌਫਟ ਕੱਪੜੇ ਦੇ ਵਿੱਚ ਹੈ, ਬਹੁਤ ਜ਼ਿਆਦਾ ਵਧੀਆ ਕਾਟਨ ਦਾ ਪਲੇਨ ਕੱਪੜਾ। ਸੋ ਇਹ ਇਕੱਲੇ ਪੀਸ ਮਤਲਬ ਦੋ ਦੋ ਤਿੰਨ ਤਿੰਨ ਰਹਿਣ ਕਰਕੇ ਇਹਨਾਂ ਨੂੰ ਕਾਫੀ ਜ਼ਿਆਦਾ ਲੈਸ ਤੇ ਕੀਤਾ ਹੋਇਆ। ਅੱਛਾ ਜੀ, ਇਹ ਇੱਕੋ ਸੂਟ ਆਪਣੇ ਕੋਲੇ ਰਹਿ ਗਿਆ। ਇਹ ਸੂਟ ਆਪਾਂ 1050 ਦੇ ਵਿੱਚ ਸੇਲ ਕੀਤਾ ਸੀ। ਇਹ ਆਲ ਓਵਰ ਸੂਟ ਹੈ। ਇਸ ਦਾ ਬਾਰਡਰ ਹੈ ਜਿਹੜਾ ਉਹ ਵਰਕ ਹੋਇਆ ਵਾ, ਮਸ਼ੀਨੀ ਵਰਕ ਹੈ ਇਸ ਦਾ ਬਾਰਡਰ ਹੈਗਾ, ਕਾਫੀ ਚੌੜਾ ਬਾਰਡਰ ਹੈ। ਤੇ ਇਸ ਦੇ ਨਾਲ ਮਸਲੀਨ ਦਾ ਦੁਪੱਟਾ ਜਿਹੜਾ ਤਿੰਨ ਕਲਰ ਇਸ ਨੂੰ ਡਾਈ ਕੀਤੇ ਹੋਏ, ਟ੍ਰਿਪਲ ਸ਼ੇਡ ਦੇ ਵਿੱਚ ਹੈ। ਤੇ ਇਸ ਮਸਲੀਨ ਦੇ ਦੁਪੱਟੇ ਦੇ ਵਿੱਚ ਸੈਲਫ ਡਿਜ਼ਾਈਨ ਵੀ ਹੈ ਇਸ ਦਾ ਗੋਲਡਨ, ਤੇ ਇਸ ਦੇ ਵਿੱਚ ਥੋੜਾ ਥੋੜਾ ਸਿਲਵਰ ਵਾਲਾ ਟੱਚ ਦਿੱਤਾ ਹੋਇਆ ਸੀਕੁਐਂਸ ਦੀ ਤਰ੍ਹਾਂ, ਇਸ ਤਰ੍ਹਾਂ ਸ਼ਾਈਨ ਹੈ ਇਸ ਦੇ ਵਿੱਚ ਟੱਚ ਹੈ। ਤੇ ਬਹੁਤ ਸੋਹਣਾ ਮਸਲੀਨ ਦਾ ਦੁਪੱਟਾ ਮੈਂ ਫੈਲਾ ਕੇ ਵੀ ਦੇਖਿਆ ਸੀ, ਮੈਂ ਖੁਦ ਵੀ ਟਰਾਈ ਕੀਤਾ ਸੀ ਉੱਪਰ ਵੇਅਰ ਕਰਕੇ, ਮੈਂ ਦੇਖਿਆ ਸੀਗਾ ਬਹੁਤ ਸੋਹਣੀ ਗ੍ਰੇਸ ਆਉਂਦੀ ਹੈ, ਬਹੁਤ ਗ੍ਰੇਸਫੁਲ ਸੂਟ ਹੈ ਇਹ, ਬਹੁਤ ਪਿਆਰਾ ਸੂਟ ਹੈ। ਇਸ ਦੇ ਉੱਪਰ ਵੀ ਡਿਸਕਾਊਂਟ ਹੈ।
ਅੱਛਾ ਜੀ, ਹੁਣ ਆਹ ਜਿਹੜੇ ਸੂਟ ਆ ਜਾਂਦਾ, ਇਹ ਸੂਟ ਦੇ ਨਾਲ ਦੁਪੱਟਾ ਹੈਗਾ। ਇਸ ਦੇ ਵੀ ਬਾਟਮ ਦੇ ਉੱਪਰ ਸੇਮ ਉਹੀ ਜਿਹੜਾ ਤੁਹਾਨੂੰ ਪਹਿਲਾਂ ਬਿਨਾਂ ਦੁਪੱਟੇ ਵਾਲੇ ਸੂਟ ਦਿਖਾਏ ਆ ਮੈਂ, ਉਸੇ ਤਰ੍ਹਾਂ ਇਸ ਦੀ ਬਾਟਮ ਦੇ ਉੱਪਰ ਇਹ ਵਰਕ ਕੀਤਾ ਹੋਇਆ। ਇਸ ਦੇ ਨਾਲ ਇਹ ਦੋ ਰੰਗਾਂ ਦਾ ਡੋਰੀਏ ਦਾ ਦੁਪੱਟਾ ਹੈ ਤੇ ਇਸ ਦੀ ਜਿਹੜੀ ਸ਼ਰਟ ਹੈ ਉਹ ਮੈਂ ਤੁਹਾਨੂੰ ਦੁਪੱਟਾ ਹਟਾ ਕੇ ਦਿਖਾ ਦਿੰਨੀ ਹੈ। ਇਸ ਤਰ੍ਹਾਂ ਇਹ ਇਸ ਦਾ ਜਿਹੜਾ ਡਿਜ਼ਾਈਨ ਹੈ, ਡਿਜ਼ਾਈਨ ਇਸ ਦਾ ਥੋੜਾ ਜਿਹਾ ਬਲੈਕ, ਹਾਂਜੀ, ਬਲੈਕ ਦੇ ਵਿੱਚ ਥੋੜਾ ਬਰਾਊਨੀ, ਆਫ ਵਾਈਟ, ਕੋਕਾ ਕੋਲਾ ਜਿਹਨੂੰ ਆਪਾਂ ਚਾਕਲੇਟੀ ਕਲਰ ਕਹਿੰਦੇ ਆ। ਸੇਮ ਮੇਰੇ ਖਿਆਲ ਤੁਹਾਨੂੰ ਫੋਨ ਦੇ ਵਿੱਚ ਵੀ ਸੇਮ ਰੰਗ ਹੀ ਦਿਖਦਾ। ਅੱਛਾ ਜੀ, ਜਿਹੜੀ ਚੁੰਨੀ ਹੈ ਉਹਦੇ ਉੱਪਰ ਮੇਰੇ ਤੋਂ ਗਲਤੀ ਨਾਲ ਡਬਲ ਸ਼ੇਡ ਬੋਲਿਆ ਗਿਆ, ਪਰ ਇਹਦੇ ਵਿੱਚ ਵੀ ਟ੍ਰਿਪਲ ਸ਼ੇਡ ਹੋਏ ਵੇ ਹੈ, ਬਲੈਕ, ਸਕਿਨ ਤੇ ਇਹ ਜੀ ਬਰਾਊਨ ਚਾਕਲੇਟ ਕਲਰ। ਇਹ ਤਿੰਨੇ ਰੰਗਾਂ ਦਾ ਕੰਬੀਨੇਸ਼ਨ ਹੈ ਇਸ ਦੇ ਉੱਪਰ। ਉਹੀ ਜੀ ਕਸਟਮਰ ਨੂੰ ਅਗਰ ਖੁਦ ਨੂੰ ਵੀ ਇਸ ਚੀਜ਼ ਦਾ ਥੋੜਾ ਮੇਜ਼ਰਮੈਂਟ ਕਰਕੇ ਦੇਖਦਾ ਤਾਂ ਇੰਨੇ ਹੈਵੀ ਡਿਸਕਾਊਂਟ ਤੇ ਬੁਟੀਕ ਵਰਕ ਨਹੀਂ ਮਿਲਦਾ, ਬੁਟੀਕ ਵੇਅਰ ਸੂਟ ਹੈ ਜਿਹੜਾ ਉਹ ਨਹੀਂ ਮਿਲਦਾ, ਕਿਉਂਕਿ ਇਹ ਜਿਹੜਾ ਦੁਪੱਟਾ 200 ਰੁਪਏ ਦਾ ਦੁਪੱਟਾ ਤੇ ਇਸ ਦੇ ਉੱਪਰ 100, 125 ਰੁਪਏ ਦਾ ਜਾਂ ਤਿੰਨ ਸ਼ੇਡ ਕਰਵਾ ਲਈਏ ਤਾਂ ਉਹ 150, 125 ਤੱਕ ਵੀ ਇਹਦੀ ਰੇਂਜ ਜਿਹੜੀ ਚਲੀ ਜਾਂਦੀ ਹੈ। ਮਤਲਬ ਇਹ ਤੁਹਾਨੂੰ 300, 350 ਦਾ ਦੁਪੱਟਾ ਹੀ ਹੋ ਜਾਂਦਾ ਤੇ ਉਸ ਤੋਂ ਬਾਅਦ ਪਿੱਛੇ ਸੂਟ ਕਾਟਨ, ਫੁੱਲ ਕਾਟਨ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਸਟਾਫ ਹੈ। ਪਿੱਛੇ ਬਹੁਤ ਘੱਟ ਦੁਪੱਟੇ ਦੀ ਰੇਂਜ ਦਾ ਸੂਟ ਰਹਿ ਜਾਂਦਾ ਜੀ ਤੇ ਓਨੇ ਦਾ ਦੁਪੱਟਾ, ਓਨੇ ਦਾ ਸੂਟ ਬਣ ਜਾਂਦਾ। ਔਰ ਸਭ ਤੋਂ ਵੱਡੀ ਗੱਲ ਕਿ ਇਹਦੇ ਉੱਪਰ ਜਿਹੜਾ ਇਹ ਵਰਕ ਹੋਇਆ, ਇਹ ਵਰਕ ਦੀ ਕੀਮਤ ਹੈ ਜਿਹੜੀ 400, 450, 500 ਤੱਕ ਹਰ ਬੁਟੀਕ ਤੇ ਨਾਰਮਲ ਰੇਂਜ ਹੈ ਜਿਹੜੀ ਸ਼ੁਰੂ ਹੁੰਦੀ ਹੈ, ਉੱਥੇ ਇਹ ਚਾਰਜ ਕੀਤਾ ਜਾਂਦਾ। ਇਹ ਤੁਹਾਨੂੰ ਵਰਕ ਹੈ ਜਿਹੜਾ ਇਹ ਬਿਲਕੁਲ ਫ੍ਰੀ ਰਹਿ ਜਾਂਦਾ। ਆਪਾਂ ਗਰਮੀ ਦੇ ਵਿੱਚ ਕੋਈ ਵੀ ਸੂਟ ਘਰੇ ਪਾਉਣ ਵਾਲਾ ਵੀ ਲੈਣ ਜਾਂਦੇ ਹਾਂ ਤਾਂ 500 ਤੋਂ ਘੱਟ ਕੋਈ ਵੀ ਸੂਟ ਹੈ ਜਿਹੜਾ ਅੱਛੀ ਕੁਆਲਿਟੀ ਦੇ ਵਿੱਚ, ਅੱਛੀ ਕਾਟਨ ਦੇ ਵਿੱਚ ਆਪਾਂ ਨੂੰ ਨਹੀਂ ਮਿਲਦਾ। ਔਰ ਜਿਹੜੇ ਇਹ ਸੂਟ ਨੇ ਇਹ ਆਪਾਂ ਬਾਹਰ ਵੀ ਵੇਅਰ ਕਰ ਸਕਦੇ ਹਾਂ ਗਰਮੀ ਦੇ ਵਿੱਚ, ਮਤਲਬ ਇਹ ਆਪਾਂ ਕਿਤੇ ਜਾਣਾ ਹੈ, ਕਿਸੇ ਪ੍ਰੋਗਰਾਮ ਛੋਟੇ ਮੋਟੇ, ਆਪਾਂ ਕਿਸੇ ਬਾਹਰ ਰਿਸ਼ਤੇਦਾਰੀ, ਬਾਜ਼ਾਰ ਕਿਤੇ ਵੀ ਜਾਣਾ ਹੈ, ਹਸਪੀਟਲ ਜਾਣਾ ਹੈ, ਮਤਲਬ ਇਹ ਹਰ ਜਗ੍ਹਾ ਤੇ ਵੇਅਰ ਕੀਤੇ ਜਾਣ ਵਾਲੀ ਆਈਟਮ ਹੈ। ਉਸ ਤੋਂ ਬਾਅਦ ਇਹ ਘਰੇ ਪਾਉਣ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਹੈ, ਬਹੁਤ ਜ਼ਿਆਦਾ ਲਾਈਟ weight ਕੱਪੜਾ ਹੈ, ਕੰਫਰਟੇਬਲ ਹੈ, ਫੁੱਲ ਕਾਟਨ ਹੈ। ਆਫਟਰ ਵਾਸ਼ ਇਸ ਦੀ ਜਿਹੜੀ ਕੱਪੜੇ ਦੀ ਕੁਆਲਿਟੀ ਹੈ ਉਹ ਹੋਰ ਵੀ ਜ਼ਿਆਦਾ ਸੌਫਟ ਤੇ ਭਰਮੀ ਹੋ ਜਾਂਦੀ। ਅੱਛਾ ਜੀ, ਇੱਕ ਇਸ ਦੇ ਨਾਲ ਇਹ ਦੁਪੱਟੇ ਵਾਲਾ ਸੂਟ ਜੋ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਇਹ ਉਸ ਦੇ ਨਾਲ ਹੈ। ਇਸ ਦੀ ਵੀ ਆਫ ਵਾਈਟ ਬਾਟਮ ਹੈ, ਇਸ ਦੇ ਉੱਪਰ ਤਿੰਨ ਰੰਗਾਂ ਦਾ ਉਹੀ ਬਾਟਮ ਦਾ ਪੌਂਚੇ ਦੇ ਉੱਪਰ ਜਿਹੜਾ ਵਰਕ ਕੀਤਾ ਹੋਇਆ ਹੈ। ਇਸ ਦੇ ਨਾਲ ਇਹਦਾ ਇਹੀ ਦੋ ਰੰਗਾਂ ਦਾ ਡਬਲ ਡਾਈ, ਇਹਦੀ ਜਿਹੜੀ ਦੁਪੱਟੇ ਦੇ ਉੱਪਰ ਡਾਈ ਹੋਈ ਵੀ ਹੈ, ਸਕਿਨ ਤੇ ਬੇਬੀ ਪਿੰਕ। ਇਹ ਇਸ ਦੀ ਸ਼ਰਟ ਹੈ, ਆਫ ਵਾਈਟ ਸ਼ਰਟ ਹੈ, ਉਸ ਦੇ ਉੱਪਰ ਬੇਬੀ ਪਿੰਕ ਹੈ ਜਿਹੜੇ ਫਲਾਵਰ ਨੇ, ਤੇ ਇਸ ਦੀ ਬਾਟਮ ਵੀ ਬੇਬੀ ਸੌਰੀ ਆਫ ਵਾਈਟ ਹੈ, ਉਸ ਦੇ ਉੱਪਰ ਵਰਕ ਹੋਇਆ ਹੈ। ਇਹ ਵੀ ਡੋਰੀਏ ਦਾ ਦੁਪੱਟਾ ਡਬਲ ਡਾਈ ਹੋਇਆ ਹੈ ਡਬਲ ਸ਼ੇਡ ਦੇ ਵਿੱਚ।
ਉਸ ਤੋਂ ਬਾਅਦ ਆ ਜਾਂਦਾ ਜੀ ਇਹ ਮਸਲੀਨ ਦਾ ਸੂਟ। ਇਹ ਮਸਲੀਨ ਦਾ ਦੁਪੱਟਾ ਹੈ। ਇਸ ਸਾਈਡ ਤੁਸੀਂ ਦੁਪੱਟਾ ਦੇਖ ਰਹੇ ਹੋ, ਇਹ ਮਸਲੀਨ ਦਾ ਦੁਪੱਟਾ ਹੈ ਯੈਲੋ ਕਲਰ ਦੇ ਵਿੱਚ। ਇਹ ਆਲ ਓਵਰ ਸੂਟ ਹੈ, ਇਸ ਦਾ ਇਹ ਪ੍ਰਿੰਟ ਹੈ, ਪੈਟਰਨ ਹੈ। ਮਸਲੀਨ ਦਾ ਕਮੀਜ਼ ਹੈ, ਸੌਰੀ ਸੂਟ ਹੈ ਫੁੱਲ, ਤੇ ਮਸਲੀਨ ਦਾ ਹੀ ਇਸ ਦੇ ਨਾਲ ਦੁਪੱਟਾ ਹੈ। ਇਸ ਦੇ ਉੱਪਰ ਵੀ off ਲੱਗਿਆ ਹੋਇਆ ਹੈਗਾ, ਜਿਸ ਨੂੰ ਵੀ ਪਤਾ ਕਿ ਮਸਲੀਨ ਦਾ ਕੀ ਪ੍ਰਾਈਸ ਹੁੰਦਾ। ਤੇ ਇਹ ਜੀ ਪਾਕਿਸਤਾਨੀ ਸੂਟ ਹੈ, ਇਸ ਦੇ ਉੱਪਰ ਸਟੈਂਪ ਵੀ ਲੱਗੀ ਹੋਈ ਹੈ, ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ। ਪਾਕਿਸਤਾਨੀ cotton suit ਦੁਪੱਟਾ, ਇਹ ਇਸ ਦੀ ਜੋ ਇਹਨਾਂ ਦੀ ਸਟੈਂਪ ਹੈ, ਮੋਹਰ ਹੈ, ਪਾਕਿਸਤਾਨੀ cotton suit ਦੁਪੱਟਾ। ਇਹ ਸਾਰੇ ਸੂਟ ਹੈ ਜੀ ਤੁਹਾਨੂੰ ਕੋਈ 50, ਕੋਈ 40, ਕੋਈ 30% off ਤੇ ਮਿਲ ਰਿਹਾ, ਤੇ ਸਾਰੇ ਸੂਟ 1000 ਰੁਪਏ ਤੋਂ ਨੀਚੇ ਨੀਚੇ ਦੇ ਨੇ। 1000 ਰੁਪਏ ਤੱਕ ਕਿਸੇ ਦੀ ਵੀ ਰੇਂਜ ਨਹੀਂ ਹੈ, ਬਹੁਤ ਜ਼ਿਆਦਾ ਸਸਤੇ ਨੇ। 800 ਤੱਕ, 750 ਤੱਕ ਸੂਟਾਂ ਦੀ ਮੈਕਸਿਮਮ ਰੇਂਜ ਹੈ, ਇਸ ਤੋਂ ਉੱਪਰ ਕੁਝ ਵੀ ਇਹਨਾਂ ਦੇ ਵਿੱਚ ਨਹੀਂ ਹੈ। ਤੇ ਇਹ ਜਿਹੜੇ ਜੀ ਬੇਸਿਕ ਸੂਟ ਜੋ ਆਪਾਂ ਘਰੇ ਪਾ ਲੈਂਦੇ ਆ, ਬਿਲਕੁਲ ਜਿਨ੍ਹਾਂ ਦੇ ਆਪਾਂ ਪਜਾਮੇ, ਸਿੰਪਲ ਕੁੜਤੇ, ਘਰੇ ਪਾਉਣ ਵਾਲੇ ਸੂਟ ਵੀ ਜਿਵੇਂ ਆਪਾਂ ਬਣਾ ਲੈਂਦੇ ਆ, ਇਹ ਬਿਲਕੁਲ ਨਾਰਮਲ ਰੇਂਜ ਦੇ ਵਿੱਚ ਹੈ। ਇਹ ਇਸ ਦੇ ਵਿੱਚ ਜਿਵੇਂ ਇਹ 300 ਰੁਪਏ ਦਾ, ਇਹ ਦੋਨੋਂ 250-250 ਰੁਪਏ ਦੇ। ਅੱਛਾ ਜੀ, ਇੱਕ ਗੱਲ ਹੋਰ ਕਰ ਦਈਏ, ਸ਼ਿਪਿੰਗ ਚਾਰਜਸ ਹੁੰਦੇ ਆ ਕਿ ਆਪਾਂ ਜਿਵੇਂ ਕੋਰੀਅਰ ਕਰਦੇ ਆ ਕਿਸੇ ਨੂੰ ਬਾਹਰ, ਆਪਾਂ ਜਿਵੇਂ ਕੋਰੀਅਰ ਕਰਨਾ, ਉਹਨਾਂ ਦੇ ਅਲੱਗ-ਅਲੱਗ ਜਿਵੇਂ 60 ਰੁਪਏ, 50 ਰੁਪਏ ਜਾਂ 70 ਰੁਪਏ ਇੱਥੋਂ ਤੱਕ ਸ਼ਿਪਿੰਗ ਚਾਰਜਸ ਹੁੰਦੇ ਨੇ। ਉਹ ਜਦੋਂ ਡਿਲੀਵਰ ਕਰਦੇ ਨੇ, ਇੰਨੇ ਕੁ ਚਾਰਜਸ ਜਿਹੜੇ ਆ ਉਹ ਐਕਸਟਰਾ ਲੱਗਦੇ ਨੇ। ਮਤਲਬ ਮੰਨ ਕੇ ਚੱਲੋ ਕਿ ਤੁਸੀਂ 70 ਕੁ ਰੁਪਏ ਤੱਕ ਜਿਹੜੇ ਸ਼ਿਪਿੰਗ ਚਾਰਜਸ ਆ ਉਹਨਾਂ ਨੂੰ ਪੇ ਕਰਨੇ ਪੈਂਦੇ ਆ। ਸੋ ਐਕਸਟਰਾ ਕੋ ਇਨਕਲੂਡ ਰੱਖਿਆ, ਅਗਰ ਕਿਸੇ ਨੂੰ ਕੋਈ ਸੂਟ ਪਸੰਦ ਆਉਂਦਾ, ਕਿਸੇ ਦਾ ਮਨ ਹੁੰਦਾ, ਕਿਸੇ ਨੇ ਲੈਣਾ ਹੁੰਦਾ, ਤਾਂ ਇਸ ਚੀਜ਼ ਨੂੰ ਪਲੀਜ਼ ਧਿਆਨ 'ਚ ਰੱਖਿਆ ਜਾਵੇ ਕਿ ਸ਼ਿਪਿੰਗ ਚਾਰਜਸ ਤੁਹਾਡੇ ਕਿਲੋਮੀਟਰ ਦੇ ਅਕੋਰਡਿੰਗ, ਤੁਸੀਂ ਕਿੰਨੇ ਦੂਰ ਹੋ ਤਾਂ ਉਸ ਹਿਸਾਬ ਨਾਲ 50, 60 ਜਾਂ 70 ਰੁਪਏ ਇਸ ਤਰ੍ਹਾਂ ਉਹ ਚਾਰਜ ਕਰਦੇ ਨੇ। ਅੱਛਾ, ਇਹ ਜਿਹੜੇ ਸੂਟ ਸੀਗੇ ਜੀ, ਇਹ 300, 250-250 ਰੁਪਏ ਦੇ ਵਿੱਚ ਬਿਲਕੁਲ ਨਾਰਮਲ ਰੇਂਜ ਦੇ ਵਿੱਚ ਘਰੇ ਪਾਉਣ ਵਾਲੇ ਸਿੰਪਲ ਕਾਟਨ ਦੇ। ਇੱਧਰ ਆ ਜਾਂਦੇ ਆ ਜੀ ਆਪਣੇ ਕੋਲੇ ਕਾਟਨ ਦੇ ਸੂਟ ਮੈਚਿੰਗ, ਜੋ ਘਰੇ ਪਾਉਣ ਵਾਲੇ, ਜਿਵੇਂ ਕਿ ਆਪਾਂ ਕੰਮ ਧੰਦੇ ਵਿੱਚ ਜਾਂ ਜੁਲਾਈ ਦੇ ਮਹੀਨੇ ਜਦੋਂ ਬਹੁਤ ਗਰਮੀ ਹੁੰਦੀ ਹੈ, ਆਪਾਂ ਉਦੋਂ ਜਿਹੜੇ ਕੱਪੜੇ ਵੇਅਰ ਕਰਦੇ ਹਾਂ, ਬਹੁਤ ਜ਼ਿਆਦਾ ਲਾਈਟ weight matching ਕੱਪੜੇ ਨੇ। ਇਹ ਇਸ ਤੇ ਦੇਖ ਰਹੇ ਹੋ ਤੁਸੀਂ, ਇਹ ਇਹਦੀ ਸ਼ਰਟ ਹੈ, ਇਹ ਬਾਟਮ ਹੈ। ਇਹਦੇ ਵਿੱਚ ਚਾਰ ਕਲਰ ਆਪਣੇ ਕੋਲ ਰਹਿ ਗਏ ਨੇ, ਬਾਕੀ ਸਾਰੇ ਸੇਲ ਹੋ ਗਏ ਆ। ਇਸ ਦੇ ਵਿੱਚ ਇੱਕ ਇਹ ਪੀਚ ਕਲਰ ਹੈ, ਇਹ ਪੈਰਟ ਗ੍ਰੀਨ ਹੈ, ਇਹ I think ਇਹ ਵਾਲਾ ਕਲਰ ਹੈ ਜਿਹੜਾ ਇਹ ਰਸਟ ਪਿੰਕ, ਤੇ ਇਹ ਜਿਹੜਾ ਜੀ ਫਰੋਜੀ।
ਅੱਛਾ, ਇਹ ਵਾਲਾ ਜਿਹੜਾ ਇਹ 4 ਪੀਸ ਆਪਣੇ ਕੋਲੇ ਬਚੇ ਹੋਏ ਨੇ, ਇਹਨਾਂ ਦੀ ਜਿਹੜੀ ਰੇਂਜ ਹੈ ਬਸ ਉਹੀ ਸ਼ਿਪਿੰਗ ਨੂੰ ਐਕਸਟਰਾ ਤੋਂ ਰੱਖ ਕੇ ਇਹ 300 ਰੁਪਏ, 325 ਦੇ ਵਿੱਚ ਇਹ ਸੂਟ ਪੈਂਦਾ। ਉਸ ਤੋਂ ਬਾਅਦ ਇਹਦਾ ਜਿਹੜਾ 325 ਰੁਪਏ ਤੱਕ ਇਸ ਦੀ ਰੇਂਜ ਹੈ। ਉਸ ਤੋਂ ਅਲੱਗ ਜਿਹੜੇ ਸ਼ਿਪਿੰਗ ਚਾਰਜਸ ਹੁੰਦੇ ਨੇ ਉਹ ਅਲੱਗ ਤੋਂ ਪੈਂਦੇ ਨੇ। ਵੈਸੇ ਇਹ ਜਿਹੜੇ ਸੂਟ ਹੈਗੇ ਇਹ ਬਹੁਤ ਜ਼ਿਆਦਾ ਪਿਓਰ ਕਾਟਨ ਦੇ ਹੈ, ਜਿਵੇਂ ਕਿ ਕਹਿ ਦਈਏ ਆਪਾਂ ਗਰਮੀ ਦੇ ਵਿੱਚ ਆਪਾਂ ਨੂੰ ਸਭ ਤੋਂ ਜ਼ਿਆਦਾ ਆਰਾਮਦਾਇਕ ਕੱਪੜਾ ਜੋ ਆਪਾਂ ਘਰੇ ਰਾਤ ਦੇ ਟਾਈਮ ਜਾਂ ਖੁੱਲ੍ਹੇ ਕੱਪੜੇ ਪਾਉਂਦੇ ਆ ਤਾਂ ਉਹਨਾਂ ਦੇ ਵਿੱਚ ਇਹ ਸਟੱਫ ਹੈ ਜਿਹੜਾ ਸਭ ਨੂੰ ਪਤਾ ਹੀ ਹੈ ਕਿ ਲੋਕਲ ਮਾਰਕੀਟ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਆਮ ਮਿਲਦਾ ਹੈਗਾ। ਅੱਛਾ ਜੀ, ਇਹ ਹੋ ਗਏ ਸੀਗੇ ਸਿੰਪਲ ਵਾਲੇ ਸੂਟ। ਤੇ ਇਹ ਜਿਹੜੇ ਹੁਣ ਇਹ ਤੁਸੀਂ ਦੇਖ ਲਏ ਆ, ਇਹਨਾਂ ਸੂਟਾਂ ਦੇ ਉੱਪਰ off ਲੱਗਿਆ ਹੋਇਆ। ਹਾਂਜੀ, ਤੇ ਅੱਜ ਦੇ ਸੂਟ ਹੈ ਜਿਹੜੇ ਤੁਸੀਂ ਸਾਰੇ ਦੇਖ ਲਏ ਆ। ਜਿਹੜਾ ਨਵਾਂ ਲੇਟੈਸਟ ਡਿਜ਼ਾਈਨ ਆਏ ਹੋਏ ਆ ਬੁਟੀਕ ਦੇ ਉੱਪਰ, ਬਹੁਤ ਸਾਰੇ ਲੇਟੈਸਟ ਡਿਜ਼ਾਈਨ ਆਪਣੇ ਕੋਲੇ ਦੋ ਤਿੰਨ ਤਰ੍ਹਾਂ ਦੇ ਆਏ ਹੋਏ ਆ। ਉਹਨਾਂ ਦੇ ਵਿੱਚ ਆਪਣੇ ਕੋਲੇ 20 20, 25 25, 30 30 ਵੈਰਾਈਟੀਜ਼ ਆਈਆਂ ਹੋਈਆਂ। ਉਹਨਾਂ ਦੀ ਵੀਡੀਓ ਹੈ ਜਿਹੜੀ ਉਹ ਇਹਦੇ ਨਾਲ ਮੈਂ ਐਡ ਨਹੀਂ ਕਰੂੰਗੀ, ਨਹੀਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ। ਉਹਨਾਂ ਦੀ ਆਪਾਂ ਅਲੱਗ ਤੋਂ ਵੀਡੀਓ ਪਾਉਂਗੀ, ਮੈਂ ਉਸ ਤੇ ਸ਼ਾਰਟਸ ਵੀ ਪਾਉਂਗੀ। ਸਾਰੇ ਜਣੇ ਜ਼ਰੂਰ ਦੇਖਣਾ ਤੇ ਆਪਣੀ ਰਾਏ ਦੇਣਾ ਕਿ ਕਿਸ ਤਰ੍ਹਾਂ ਦਾ ਤੁਹਾਨੂੰ ਸਟੱਫ ਤੇ ਸਟਾਕ ਲੱਗਿਆ। ਤੇ ਮਿਲਦੇ ਆ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਵੇਂ ਡਿਜ਼ਾਈਨਾਂ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।